ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਅੱਜ ਜੋ ਕਿ ਖਨੌਰੀ ਮੋਰਚੇ ਦੇ ਵਿੱਚ 4 ਤਰੀਕ ਨੂੰ ਜੋ ਮਹਾ ਪੰਚਾਇਤ ਹੋਣੀ ਸੀਗੀ ਜਾਂ ਵੱਡਾ ਇਕੱਠ ਹੋਣਾ ਸੀਗਾ, ਪੂਰੇ ਸੂਬੇ ਭਰ ਵਿੱਚੋਂ ਕਿਸਾਨਾਂ ਨੇ ਇੱਥੇ ਪਹੁੰਚਣਾ ਸੀਗਾ। ਡੱਲੇਵਾਲ ਸਾਹਿਬ ਨੇ ਖਾਸ ਤੌਰ ਤੇ ਕਿਹਾ ਸੀਗਾ ਵੀ 4 ਤਰੀਕ ਨੂੰ ਮਹਾਪੰਚਾਇਤ 'ਚ ਪਹੁੰਚੋ। ਤੇ ਫਿਲਹਾਲ ਦੀ ਘੜੀ ਤੁਹਾਨੂੰ ਇੱਥੇ ਦਾ ਮਾਹੌਲ ਦੱਸੀਏ ਜਾਂ ਮੌਕਾ ਦੱਸੀਏ ਵੀ ਜੋ ਖਨੌਰੀ ਕਸਬਾ ਹੈਗਾ, ਉਸ ਤੋਂ 5 ਕਿਲੋਮੀਟਰ ਪਿੱਛੇ ਤੱਕ ਜਾਮ ਲੱਗਿਆ ਹੋਇਆ ਹੈਗਾ। ਉਸ ਤੋਂ ਪਿੱਛੇ ਹੀ ਗੱਡੀਆਂ ਖੜ੍ਹਾ ਕੇ ਪੈਦਲ ਤੁਰ ਕੇ ਜਾਣਾ ਪੈਂਦਾ ਹੈਗਾ ਖਨੌਰੀ ਮੋਰਚੇ ਤੱਕ। ਤਕਰੀਬਨ 10 ਕਿਲੋਮੀਟਰ ਪੈਦਲ ਤੁਰ ਕੇ ਜਾ ਰਹੇ ਆ। ਕਿਸਾਨਾਂ 'ਚ ਉਤਸ਼ਾਹ ਹੀ ਇੰਨਾ ਹੈਗਾ ਵੀ ਤੁਰ ਕੇ ਜਾ ਰਹੇ ਨੇ ਤੇ ਕੁਝ ਟਰਾਲੀਆਂ ਵੀ ਪਹੁੰਚ ਰਹੀਆਂ ਨੇ ਜੋ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗੇ ਰਸਤਾ ਬੰਦ ਹੋਣ ਕਰਕੇ ਉਹਨਾਂ ਨੂੰ ਰੁਕਣਾ ਪੈ ਰਿਹਾ ਹੈਗਾ। ਫਿਲਹਾਲ ਸਾਡੇ ਨਾਲ ਸ਼ੇਰ ਸਿੰਘ ਮੋਹਾਲੀ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ੇਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸ਼ੇਰ ਸਿੰਘ ਮੋਹਾਲੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬੰਨੀਓਂ। ਜੋ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਮਰਨ ਵਰਤ ਦਾ 40ਵੇਂ ਦਿਨ ਦੇ ਵਿੱਚ ਸੱਦਾ ਦਿੱਤਾ ਸੀ 4 ਤਰੀਕ ਜਨਵਰੀ ਦਾ ਅੱਜ, ਉਹ ਸਾਡੇ ਸਾਰੇ ਭਾਰਤ ਵਾਸੀਆਂ ਨੇ ਤੇ ਪੰਜਾਬ ਹਰਿਆਣਾ ਵਾਸੀਆਂ ਨੇ ਤਾਂ ਅੱਜ ਦੱਸਤਾ ਵੀ ਅਸੀਂ ਤੇਰੇ ਨਾਲ ਆ। ਜਿਹੜਾ ਅਸੀਂ ਇੱਥੇ ਖੜ੍ਹਨ ਦਾ ਮਸਲਾ ਹੈ, ਉਹ ਘੱਟ ਤੋਂ ਘੱਟ 7-8 ਕਿਲੋਮੀਟਰ ਬਾਟ ਅਜੇ ਹੋਰ ਗਾਹਾਂ। ਜਾਮ ਬਹੁਤ ਲੰਬਾ, ਅਸੀਂ ਆਏ ਤਾਂ ਹੈਗੇ 2 ਕਿਲੋਮੀਟਰ ਪਿੱਛੇ ਤੋਂ ਹੀ, ਜਾਣੀ ਹੈ ਜਾਮ ਬਹੁਤ ਲੰਬਾ। ਘਰ ਘਰ ਤੋਂ ਬੰਦਾ ਅੱਜ ਹਰ ਇੱਕ ਸਾਡਾ ਕਿਸਾਨ, ਮਜ਼ਦੂਰ, ਮੁਲਾਜ਼ਮ, ਹਰ ਇੱਕ ਵੀਰ ਆ ਕੇ ਰੋਡਾਂ ਤੇ ਦੱਸਤਾ ਇਹਨਾਂ ਨੂੰ, ਸਰਕਾਰਾਂ ਨੂੰ, ਬਈ ਬਾਜ਼ ਆ ਜਾਓ ਇੱਧਰ, ਸਾਰੇ ਪੰਜਾਬ ਦੇ ਨਾਲ ਨੇ ਕਿਸਾਨ, ਸਾਰੇ ਮਜ਼ਦੂਰ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜੋ ਅੱਜ ਕਾਲ ਦਿੱਤੀ ਆ, ਉਹਦੇ ਸਬੰਧ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਦੱਸਤਾ ਵੀ ਹਾਂ, ਇਕਜੁੱਟਤਾ ਕਰਨੀ ਪੈਣੀ ਆ। ਇਕਜੁੱਟਤਾ ਨਾ ਕਰੀ ਤਾਂ ਲੋਕ ਥੋਤੋਂ ਬਾਗੀ ਹੋ ਕੇ ਇਕਜੁੱਟ ਹੋ ਜਾਣਗੇ। ਅੱਜ ਸਾਨੂੰ ਜਾਣੀ ਜੋ ਪੰਜਾਬ ਪੱਧਰਾ ਇਕੱਠ ਦੋ ਥਾਈਂ ਰੱਖਿਆ ਹੋਇਆ ਇਹਨਾਂ ਦਾ, ਇੱਕ ਇੱਥੇ ਖਨੌਰੀ ਦੇ ਵਿੱਚ, ਇੱਕ ਆਪਣਾ ਇਹਨਾਂ ਦਾ ਕਿਸਾਨ ਯੂਨੀਅਨ ਦਾ ਰੱਖਿਆ ਇਕੱਠ ਢਮਾਣੇ 'ਚ। ਪਰ ਜੇ ਇੱਥੇ ਇਕੱਠਾ ਹੁੰਦਾ, ਮੈਨੂੰ ਨਹੀਂ ਉਮੀਦ ਵੀ ਸੰਗਰੂਰ ਤੋਂ ਉਰੇ ਤੱਕ ਇੰਨਾ ਜਾਮ ਨਾ ਲੱਗਦਾ। ਇੰਨੇ ਕੁ ਲੋਕ ਅੱਜ ਦੁਖੀ ਹੋ ਕੇ ਬਾਹਰ ਨਿਕਲੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ 1 ਘੰਟਾ ਮਰਨ ਵਰਤ ਤੇ ਨਹੀਂ ਬਹਿ ਸਕਦੇ, 1 ਘੰਟਾ ਵੀ ਭੁੱਖ ਨਹੀਂ ਸਹਾਰ ਸਕਦੇ। ਅੱਜ ਜੋ ਉਹ ਬੰਦਾ 40ਵੇਂ ਦਿਨ 75 ਸਾਲ ਦੀ ਉਮਰ ਦੇ ਵਿੱਚ ਪਹੁੰਚ ਗਿਆ, ਉਹ ਅਸੀਂ ਕੋਈ ਪੰਜਾਬ ਵਾਸੀ ਉਹਦਾ ਦੇਣ ਨਹੀਂ ਦੇ ਸਕਦੇ।
ਬਿਲਕੁਲ ਜੀ।
ਭੋਰਾ ਭੋਰਾ ਬੱਚਿਆਂ ਤੋਂ ਲਾ ਕੇ ਕੋਈ ਦੇਣ ਨਹੀਂ ਦੇ ਸਕਦਾ। ਸਾਡੇ ਸ਼ਹੀਦਾਂ ਦੇ ਆ ਦਿਨ ਚੱਲ ਰਹੇ ਸੀਗੇ, ਉਹ ਸ਼ਹੀਦੀ ਦਿਨਾਂ ਦੇ ਵਿੱਚ ਐਡਾ ਭਾਣਾ ਵਰਤਾਇਆ ਸਰਕਾਰ ਨੇ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬੈਰ ਨੰਬਰ ਤੇ ਬੈਠਣਾ ਪੈ ਗਿਆ। ਇਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਸਾਡਾ ਅੱਜ ਜਥੇਬੰਦੀ ਦਾ ਆਗੂ ਇੱਥੇ ਦੁਨੀਆ ਨੂੰ ਅਲਵਿਦਾ ਕਹਿਣ ਤੇ ਖੜਾ। ਜੇ ਅਜੇ ਵੀ ਸਰਕਾਰ ਮੰਨਦੀ ਹੈ ਤਾਂ ਦਵਾਈ ਬੂਟੀ ਲੈਣ ਨੂੰ ਤਿਆਰ ਮੰਨ ਲੂਗਾ। ਜੇ ਅੱਜ ਮੰਨ ਲੇ ਮਾੜਾ ਮੋਟਾ ਸਰਕਾਰ ਬਈ ਹਾਂ ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਤਾਂ ਸਾਡਾ ਅੱਜ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਜਥੇਬੰਦੀ ਦਾ ਇਹ ਦੁਨੀਆ ਦੇ ਵਿੱਚ ਰਹਿ ਜਾਊਗਾ। ਨਹੀਂ ਸਰਕਾਰ ਨਾ ਮੰਨੀ ਤਾਂ ਉਹ ਬੰਦਾ ਅਲਵਿਦਾ ਕਹੂਗਾ ਦੁਨੀਆ ਤੋਂ।
ਬਿਲਕੁਲ, ਬਾਈ ਜੀ ਉਹਨਾਂ ਨੇ ਜੋ ਗੱਲ ਕਹੀ ਹੈ ਵੀ ਜੇ ਸਰਕਾਰਾਂ ਸਮੇਂ ਸਿਰ ਇਹਨਾਂ ਦੀਆਂ ਮੰਗਾਂ ਮੰਨ ਲੈਂਦੀ ਆ ਤਾਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕਦੀ ਆ। ਤੇ ਪਰ ਜਿਵੇਂ ਕਿ ਹੁਣ ਸਰਕਾਰਾਂ ਦਾ ਰਵੱਈਆ ਦੇਖਣ ਨੂੰ ਮਿਲ ਰਿਹਾ ਹੈਗਾ, ਬਿਲਕੁਲ ਹੀ ਕਿਸਾਨ ਵਿਰੋਧੀ ਰਵੱਈਆ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਇੱਥੇ ਸਾਡੇ ਪਿੱਛੇ ਕਈ ਬਜ਼ੁਰਗ ਵੀ ਬੈਠੇ ਨੇ ਜੋ ਕਿ ਅੱਗੇ ਧਰਨੇ ਤੇ ਨਹੀਂ ਪਹੁੰਚ ਸਕ ਰਹੇ, ਕਿਉਂਕਿ ਉਮਰ ਲਿਹਾਜ਼ ਨਹੀਂ ਕਰਦੀ, ਕਿਉਂ ਤੁਰਨਾ ਬਹੁਤ ਪੈ ਰਿਹਾ ਹੈਗਾ। ਅੱਗੇ 8-10 ਕਿਲੋਮੀਟਰ ਤੁਰ ਕੇ ਜਾਣਾ ਪਊਗਾ ਜਿੱਥੇ ਸਟੇਜ ਲੱਗੀ ਆ। ਤੇ ਮਾਫੀ ਚਾਹਾਂਗੇ ਤੁਹਾਨੂੰ, ਇਸ ਤੋਂ ਅੱਗੇ ਦਾ ਜੋ ਮਾਹੌਲ ਆ ਜਾਂ ਕਵਰੇਜ ਅਸੀਂ ਨਹੀਂ ਕਰ ਸਕਾਂਗੇ, ਤੇ ਇਸ ਲਈ ਸਾਨੂੰ ਬਹੁਤ ਬਹੁਤ ਖੇਦ ਹੈ। ਤੇ ਤੁਸੀਂ ਦੇਖਦੇ ਰਹੋ The Vision Punjab. ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।